ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਦਲ ਦਲ ਦੇ ਚਾਪਲੂਸਾਂ ਦਾ ਇੰਨਾ ਦਿਮਾਗ ਖਰਾਬ ਹੋ ਚੁੱਕਾ ਆ, ਇਹਨਾਂ ਦੀ ਇੰਨੀ ਮੱਤ ਮਾਰੀ ਜਾ ਚੁੱਕੀ ਆ ਕਿ ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਖੁਦ ਇਹ ਕੀ ਕੁਝ ਕਰ ਰਹੇ ਆ। ਇਹ ਸੁਖਬੀਰ ਸਿੰਘ ਬਾਦਲ ਨੂੰ ਬਚਾਉਣ ਦੇ ਲਈ ਹਰ ਪਾਸੇ ਜਿਹੜੇ ਪੈ ਰਹੇ ਆ ਉਹ ਮਾਰ ਰਹੇ ਆ, ਪਰ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਕੰਮ ਉਹ ਇਹਨਾਂ ਦੇ ਹੀ ਉਲਟ ਜਾ ਰਿਹਾ ਆ। ਤੁਸੀਂ ਦੇਖੋ ਕਿ ਵਿਰਸਾ ਸਿੰਘ ਵਲਟੋਹਾ ਵਰਗਾ ਜਿਹੜਾ ਸ਼ਖਸ ਆ, ਉਹਨੇ ਤਾਂ ਬਾਦਲ ਕਿਆਂ ਦੀ ਚਾਪਲੂਸੀ ਦੀਆਂ ਹੱਦਾਂ ਹੀ ਜਿਹੜੀਆਂ ਆ ਪਿਛਲੇ ਲੰਬੇ ਸਮੇਂ ਤੋਂ ਟੱਪੀਆਂ ਹੋਈਆਂ ਆ, ਤੇ ਉਹ ਹੁਣ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਉਹ ਨੀਟਾ ਨੀਟਾ ਕਹਿ ਕੇ ਸੰਬੋਧਨ ਕਰ ਰਿਹਾ ਆ। ਸੋ ਦੁਰ ਲਾਹਨਤ ਆ ਵਿਰਸਾ ਸਿੰਘ ਵਲਟੋਹਾ ਤੇ, ਜਿਨੇ ਜਿਹੜਾ ਇਸ ਹੱਦ ਤੱਕ ਜਿਹੜਾ ਆ ਉਹ ਗਿਰ ਚੁੱਕਾ ਹੋਇਆ ਆ ਕਿ ਉਹਨੂੰ ਕੋਈ ਜਥੇਦਾਰ ਸਾਹਿਬ ਦੇ ਅਹੁਦੇ ਦਾ ਕੋਈ ਮਾਨ ਸਤਿਕਾਰ ਨਹੀਂ ਰਹਿ ਗਿਆ, ਉਹਨੂੰ ਕਿਸੇ ਪੰਥ ਪ੍ਰਚਾਰਕ ਦਾ, ਕਿਸੇ ਪੰਥ ਪ੍ਰਸਤ ਗੁਰਸਿੱਖ ਦਾ ਜਿਹੜਾ ਆ ਉਹ ਕੋਈ ਮਾਨਤਾ ਨਹੀਂ ਕਰਨਾ ਆਉਂਦਾ। ਦੂਜਾ ਪਾਸੇ ਇੱਕ ਇਹਨਾਂ ਦਾ ਹੋਰ ਸਭ ਤੋਂ ਵੱਡਾ ਚਾਪਲੂਸ, ਜਿਹਦੇ ਉੱਤੇ ਬਲਾਤਕਾਰ ਵਰਗੇ ਜਿਹੜੇ ਕੇਸ ਵੀ ਦਰਜ ਸਨ, ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਛੇਕਿਆ ਗਿਆ ਸੀ, ਸੋ ਉਹਨੇ ਵੀ ਸ਼੍ਰੋਮਣੀ ਕਮੇਟੀ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਉਸ ਦਿਨ ਹੱਦਾਂ ਪਾਰ ਕਰ ਦਿੱਤੀਆਂ ਸੀ, ਜਿਸ ਦਿਨ ਗਿਆਨੀ ਰਘਬੀਰ ਸਿੰਘ ਜੀ ਨੂੰ ਤੇ ਗਿਆਨੀ ਸੁਲਤਾਨ ਸਿੰਘ ਜੀ ਨੂੰ ਲਾਹਿਆ ਗਿਆ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਧੱਕੇ ਨਾਲ ਜਥੇਦਾਰੀ ਜਿਹੜੀ ਉਹ ਥੋਪ ਦਿੱਤੀ ਗਈ ਸੀ। ਫਿਰ ਸ਼੍ਰੋਮਣੀ ਕਮੇਟੀ ਦੀ ਪ੍ਰੈਸ ਕਾਨਫਰੰਸ ਵਿੱਚ ਉਹ ਸੁੱਚਾ ਲੰਗਾਹ ਬੈਠਾ। ਅਸਲ ਵਿੱਚ ਉਹ ਸੁੱਚਾ ਲੰਗਾਹ ਨਹੀਂ, ਉਹ ਤਾਂ ਲੁੱਚਾ ਲੰਗਾਹ ਆ। ਉਹਦੀਆਂ ਕਿਹੋ ਜਿਹੀਆਂ ਜਿਹੜੀਆਂ ਆ ਉਹ ਨੀਲੀਆਂ ਫਿਲਮਾਂ ਉਹ ਸਾਹਮਣੇ ਆ ਚੁੱਕੀਆਂ ਹੋਈਆਂ ਸੀ, ਕਿਵੇਂ ਉਹਨੇ ਸ਼੍ਰੋਮਣੀ ਕਮੇਟੀ ਦੇ ਅਹੁਦੇ ਦਾ ਜਿਹੜਾ ਆ ਉਹ ਬੇੜਾ ਗਰਕ ਕੀਤਾ, ਵਕਾਰ ਰੋਲਿਆ, ਸ਼ਾਨ ਰੋਲੀ, ਬਾਦਲ ਕਿਆਂ ਦੀ ਵੀ ਜਿਹੜੀ ਬਣੀ ਫਿਰਦੀ ਸੀ ਸ਼ਾਨ ਜੀ, ਉਹ ਵੀ ਉਹਨੇ ਰੋਲ ਕੇ ਰੱਖ ਦਿੱਤੀ। ਸੋ ਬਾਦਲ ਦਲ ਦੇ ਵਿੱਚ ਸਾਰੇ ਹੀ ਇਹੋ ਜਿਹੇ ਆ, ਪਰ ਹੁਣ ਵੇਖੋ ਕਿ ਜਿਹੜਾ ਉਹ ਸੁੱਚਾ ਲੰਗਾਹ ਆ ਉਹ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਨਰੈਣੂ ਮਹੰਤ ਕਹਿ ਰਿਹਾ ਆ। ਇਸੇ ਤਰ੍ਹਾਂ ਜਿਹੜਾ ਬਾਦਲ ਕਿਆਂ ਦਾ IT cell ਆ, ਉਹ ਪੰਥ ਪ੍ਰਸਤ ਗੁਰਸਿੱਖਾਂ ਨੂੰ, ਜਿਹੜੇ ਜਿਹੜੇ ਵੀ ਪੰਥ ਪ੍ਰਸਤ ਗੁਰਸਿੱਖ ਜਥੇਬੰਦੀਆਂ ਬਾਦਲ ਦਲ ਦੀਆਂ ਪੰਥ ਵਿਰੋਧੀ ਕਰਤੂਤਾਂ ਦਾ ਵਿਰੋਧ ਕਰ ਰਹੀਆਂ ਆ, ਉਹਨਾਂ ਸਾਰਿਆਂ ਨੂੰ ਬਾਦਲ ਦਲ ਦੇ IT cell ਵੱਲੋਂ ਜਾਂ ਇਹਨਾਂ ਦੇ ਕਿਰਾਏ ਤੇ ਭਰਤੀ ਕੀਤੇ ਬੰਦਿਆਂ ਵੱਲੋਂ, ਇਹਨਾਂ ਦੇ ਭਾੜੇ ਦੇ ਟੱਟੂਆਂ ਦੇ ਵੱਲੋਂ ਜਿਹੜਾ ਆ ਉਹ ਪੰਥ ਪ੍ਰਸਤ ਗੁਰਸਿੱਖਾਂ ਨੂੰ ਕਾਂਗਰਸੀ ਕਿਹਾ ਜਾ ਰਿਹਾ ਆ, ਕਿਸੇ ਨੂੰ ਆਰਐਸਐਸ ਦਾ ਖਿਤਾਬ ਦਿੱਤਾ ਜਾ ਰਿਹਾ, ਕਿਸੇ ਨੂੰ ਬੀਜੇਪੀ ਦਾ ਖਿਤਾਬ ਦਿੱਤਾ ਜਾ ਰਿਹਾ ਆ, ਕਿਸੇ ਨੂੰ ਹੋਰ ਤਰੀਕਿਆਂ ਦੇ ਨਾਲ ਜਿਹੜਾ ਨਿੰਦਣ ਭੰਡਣ ਦਾ ਜਿਹੜਾ ਯਤਨ ਆ ਉਹ ਕੀਤਾ ਜਾ ਰਿਹਾ ਆ। ਪਰ ਸਿੱਖ ਸੰਗਤ ਸਭ ਕੁਝ ਜਾਣਦੀ ਹੈ, ਖਾਲਸਾ ਪੰਥ ਬਹੁਤ ਡਾਢਾ ਆ, ਬਹੁਤ ਬੇਅੰਤ ਆ, ਜਿਹਨੇ ਬਾਦਲ ਕਿਆਂ ਨੂੰ ਜਿਹੜਾ ਆ ਰੋਲ ਕੇ ਰੱਖ ਦਿੱਤਾ ਆ। ਤੇ ਭਵਿੱਖ ਵਿੱਚ ਅੱਜ ਦੇ ਲੰਗਾਹ ਵਰਗੇ ਆ, ਵਲਟੋਹੇ ਵਰਗੇ ਆ, ਚੀਮੇ ਵਰਗੇ ਆ, ਭੂੰਦੜ ਵਰਗੇ ਆ, ਇਹ ਸੁਖਬੀਰ ਸਿੰਘ ਬਾਦਲ ਦਾ ਤੇ ਉਹਦੀ ਸਮੁੱਚੀ ਜੁੰਡਲੀ ਦਾ, ਉਹਦੇ ਸਾਮਰਾਜ ਦਾ ਹੋਰ ਵੀ ਨੁਕਸਾਨ ਕਰਨਗੇ। ਇਹ ਇਹੋ ਜਿਹੇ ਖੂਹ ਦੇ ਵਿੱਚ ਡੋਬਣਗੇ ਲੰਗਾਹ ਵਰਗੇ ਸੁਖਬੀਰ ਸਿੰਘ ਬਾਦਲ ਨੂੰ, ਜਿਹੜਾ ਉਹ ਕਦੀ ਵੀ ਨਿਕਲ ਨਹੀਂ ਸਕੇਗਾ। ਹੁਣ ਇੱਕ ਪਾਸੇ ਵਿਰਸਾ ਸਿੰਘ ਵਲਟੋਹਾ, ਦੂਜੇ ਪਾਸੇ ਆ ਸੁੱਚਾ ਲੰਗਾਹ, ਇਹ ਇਹਨਾਂ ਦੀ ਜਿਹੜੀ ਜੋੜੀ ਆ ਉਹ ਬਣ ਚੁੱਕੀ ਆ ਤੇ ਸੁਖਬੀਰ ਸਿੰਘ ਬਾਦਲ ਨੂੰ ਬਚਾਉਣ ਦੇ ਲਈ ਹਰੇਕ ਪ੍ਰਕਾਰ ਦੇ ਯਤਨ ਕਰ ਰਹੇ ਆ ਤੇ ਜਥੇਦਾਰਾਂ ਦੇ ਉੱਤੇ ਜਿਹੜੇ ਹਮਲੇ ਆ ਉਹ ਕਰ ਰਹੇ ਆ। ਇਹ ਨਰੈਣੂ ਮਹੰਤ ਜਥੇਦਾਰ ਰਘਬੀਰ ਸਿੰਘ ਨੂੰ ਕਹਿ ਰਹੇ ਆ, ਪੰਥ ਪ੍ਰਸਤ ਗੁਰਸਿੱਖਾਂ ਨੂੰ ਕਹਿ ਰਹੇ ਆ, ਪਰ ਤੁਹਾਡੀਆਂ ਪਿਛਲੇ ਕਈ ਸਾਲਾਂ ਤੋਂ ਜਿਹੜੀਆਂ ਕਰਤੂਤਾਂ ਤੁਸੀਂ ਕੀਤੀਆਂ ਨਾ, ਸਾਰਿਆਂ ਨੂੰ ਪਤਾ ਆ ਕਿ ਸਭ ਤੋਂ ਵੱਡਾ ਤੇ ਨਰੈਣੂ ਮਹੰਤ ਉਹ ਤਾਂ ਸੁੱਚਾ ਲੰਗਾਹ ਆ, ਵਿਰਸਾ ਸਿੰਘ ਵਲਟੋਹੇ ਵਰਗਾ ਆ। ਜੋ ਕੁਝ ਨਰੈਣੂ ਮਹੰਤ ਗੁਰਦੁਆਰਿਆਂ ਦੇ ਵਿੱਚ ਕਰਦਾ ਰਿਹਾ, ਉਹੀ ਕੁਝ ਆ ਲੁੱਚੇ ਲੰਗਾਹ ਨੇ ਜਿਹੜਾ ਆ ਉਹ ਕੀਤਾ। ਇਹ ਇਹ ਤਾਂ ਕੋਈ ਲੁਕਿਆ ਛਿਪਿਆ ਨਹੀਂ ਆ। ਤੇ ਜਿਹੋ ਜਿਹੇ ਕੁਕਰਮ ਨਰੈਣੂ ਮਹੰਤ ਕਰਦਾ ਰਿਹਾ ਆ ਜਾਂ ਗੁਰਧਾਮਾਂ ਦੀ ਦੁਰਵਰਤੋਂ ਕਰਦਾ ਰਿਹਾ, ਉਹੋ ਜਿਹੇ ਕੰਮ ਆ ਵਿਰਸਾ ਸਿੰਘ ਵਲਟੋਹਾ ਤੇ ਇਹਨਾਂ ਦੀ ਸਮੁੱਚੀ ਬਾਦਲ ਦਲ ਦੀ ਜਿਹੜੀ ਟੋਲੀ ਆ ਉਹ ਕਰਦੀ ਰਹੀ ਆ। ਪਰ ਅੱਜ ਪੰਥ ਜਿਹੜਾ ਆ ਉਹ ਜਾਗ ਚੁੱਕਾ ਹੋਇਆ ਆ। ਤੁਸੀਂ ਪੰਥ ਪ੍ਰਸਤ ਗੁਰਸਿੱਖਾਂ ਨੂੰ ਕਾਂਗਰਸੀ ਆਖਦੇ ਹੋ ਨਾ, ਪਰ ਕਾਂਗਰਸ ਦੇ ਨਾਲ ਸਭ ਤੋਂ ਵੱਡੀ ਯਾਰੀ ਤੁਹਾਡੀ ਆ। ਇੰਦਰਾ ਗਾਂਧੀ ਦੇ ਨਾਲ ਮੀਟਿੰਗਾਂ ਕੌਣ ਕਰਦਾ ਸੀ? ਤੁਸੀਂ ਕਰਦੇ ਸੀ, ਕਰਦੇ ਸੀ ਨਾ ਦਿੱਲੀ ਜਾ ਜਾ ਕੇ ਜਦੋਂ ਧਰਮ ਯੁੱਧ ਮੋਰਚਾ ਲੱਗਾ। ਇਸ ਤੋਂ ਪਹਿਲਾਂ ਦੀ ਗੱਲ ਕਰ ਲਈਏ, ਜਦੋਂ ਬਾਦਲ ਨੇ ਪਹਿਲੀ ਚੋਣ ਲੜੀ ਸੀ, ਕਾਂਗਰਸ ਦੇ ਚੋਣ ਨਿਸ਼ਾਨ ਤੋਂ ਲੜੀ ਸੀ। ਜਦੋਂ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਨੂੰ ਤੇਰਾਂ ਸਿੰਘ ਸ਼ਹੀਦ ਹੋਏ, ਉਹ ਕਿਹਨਾਂ ਨੇ ਕੀਤੇ ਸੀ, ਕਿਹਨਾਂ ਨੇ ਕਰਵਾਏ ਸੀ? ਬਾਦਲਾਂ ਦੀ ਉਸ ਸਮੇਂ ਸਰਕਾਰ ਸੀ। ਫਿਰ ਤੁਸੀਂ ਦਰਬਾਰ ਸਾਹਿਬ ਦੇ ਉੱਤੇ ਜੋ ਕਾਂਗਰਸ ਨੇ ਹਮਲਾ ਕੀਤਾ, ਤੁਸੀਂ ਉਹਦੇ ਵਿੱਚ ਵੀ ਭਾਗੀਦਾਰ ਹੋ। ਤੁਸੀਂ ਅਖੌਤੀ ਅਕਾਲੀ ਜਿਹੜੇ ਆ ਉਹ ਚਿੱਠੀਆਂ ਲਿਖਦੇ ਰਹੇ ਹੋ, ਇੰਦਰਾ ਦਾ ਸਾਥ ਦਿੰਦੇ ਰਹੇ ਹੋ। ਜਦੋਂ ਝੂਠੇ ਪੁਲਿਸ ਮੁਕਾਬਲੇ ਬਣਾਏ ਕੇਪੀਐਸ ਗਿੱਲ ਵਰਗਿਆਂ ਨੇ, ਗੋਬਿੰਦ ਰਾਮ ਵਰਗਿਆਂ ਨੇ, ਸੁਮੇਧ ਸੈਣੀ ਵਰਗਿਆਂ ਨੇ ਅਤੇ ਹੋਰ ਦੁਸ਼ਟਾਂ ਨੇ, ਤੇ ਤੁਸੀਂ ਆ ਪ੍ਰਕਾਸ਼ ਸਿੰਘ ਬਾਦਲ ਜਿਹੜਾ ਆ ਕੇਪੀਐਸ ਗਿੱਲ ਦੇ ਨਾਲ ਜਿਹੜਾ ਆ ਉਹ ਮੀਟਿੰਗਾਂ ਕਰਦਾ ਰਿਹਾ ਆ। ਸਵੇਰੇ ਸ਼ਹੀਦਾਂ ਦੇ ਭੋਗ ਤੇ ਪਹੁੰਚ ਜਾਂਦਾ ਸੀ ਤੇ ਰਾਤ ਨੂੰ ਜਾ ਕੇ ਕੇਪੀਐਸ ਗਿੱਲ ਦੇ ਨਾਲ ਮੀਟਿੰਗਾਂ ਕਰਦਾ ਸੀ, ਮੁਖਬਰੀਆਂ ਕਰਦਾ ਹੁੰਦਾ ਸੀ। ਤੇ ਉਸੇ ਸੁਮੇਧ ਸੈਣੀ ਨੂੰ ਫਿਰ ਤੁਸੀਂ ਅਹੁਦੇ ਦਿੱਤੇ ਨਾ, ਜਿਹਨੇ ਸਿੰਘਾਂ ਦੇ ਉੱਤੇ ਇੰਨਾ ਜਿਹੜਾ ਜ਼ੁਲਮ ਤਸ਼ੱਦਦ ਢਾਇਆ। ਤੇ ਜਿਸ ਕਮਲਨਾਥ ਨੇ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦਾ ਕਤਲੇਆਮ ਕੀਤਾ ਸੀ, ਉਸ ਕਾਂਗਰਸੀ ਦੁਸ਼ਟ ਨੇ ਆ ਪ੍ਰਕਾਸ਼ ਸਿੰਘ ਬਾਦਲ ਉਹਨੂੰ ਗੁਲਦਸਤੇ ਭੇਟ ਕਰਦਾ ਫਿਰਦਾ ਆ। ਅੱਜ ਵੀ ਗੂਗਲ ਦੇ ਉੱਤੇ ਜਿਹੜੀਆਂ ਤਸਵੀਰਾਂ ਆ ਉਹ ਪਈਆਂ ਹੋਈਆਂ ਆ। ਤੁਸੀਂ ਉੱਨੀ ਸੌ ਛਿਆਸੀ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਆ ਇੰਦਰਾ ਗਾਂਧੀ ਨੂੰ, ਦੁਸ਼ਟ ਨੂੰ ਜਿਹੜੀ ਉਹ ਸ਼ਰਧਾਂਜਲੀ ਦੇਣ ਲੱਗੇ ਸੀ। ਇਹ ਤਾਂ ਖਾਲਸਾ ਪੰਥ ਨੇ ਵਿਰੋਧ ਕੀਤਾ, ਨਹੀਂ ਤਾਂ ਇੰਦਰਾ ਨੂੰ ਵੀ ਤੁਸੀਂ ਆਪਣੀ ਮਾਂ ਬਣਾ ਲਿਆ ਲੱਗੇ ਸੀ। ਬੁੱਚੜ ਬੇਅੰਤੇ ਦੇ ਨਾਲ ਤੁਹਾਡੀਆਂ ਜਿਹੜੀਆਂ ਯਾਰੀਆਂ ਆ ਉਹ ਰਹੀਆਂ ਆ। ਆ ਬੁੱਚੜ ਬੇਅੰਤੇ ਦਾ ਜਿਹੜਾ ਮੁੰਡਾ ਆ ਰਵਨੀਤ ਬਿੱਟੂ, ਆ ਥੋੜੇ ਦਿਨ ਪਹਿਲਾਂ ਹੀ ਸੁਖਬੀਰ ਸਿੰਘ ਬਾਦਲ ਦੀ ਲੜਕੀ ਦੇ ਵਿਆਹ ਤੇ ਪੁੱਜਿਆ ਸੀ ਨਾ, ਤੇ ਉਹ ਸੁਖਬੀਰ ਸਿੰਘ ਬਾਦਲ ਦੇ ਨਾਲ ਜਿਹੜਾ ਜੱਫੀਆਂ ਪਾਉਂਦਾ ਫਿਰਦਾ ਸੀ। ਹਰੇਕ ਕਾਂਗਰਸੀ ਦੇ ਨਾਲ, ਹਰੇਕ ਆਰਐਸਐਸ ਦੇ ਨਾਲ, ਮੋਦੀ ਕਿਆਂ ਦੇ ਨਾਲ ਜਿਹੜੀ ਆ ਤੁਹਾਡੀ ਯਾਰੀ ਰਹੀ। ਤੇਈ ਸਾਲ ਤੇ ਤੁਸੀਂ ਉਹਨਾਂ ਦੇ ਨਾਲ ਜਿਹੜੀ ਸਾਂਝ ਆ ਉਹ ਬਣਾਈ ਰੱਖੀ ਆ। ਆਰਐਸਐਸ ਦੇ ਮੁਖੀ ਦੇ ਨਾਲ ਜਿਹੜੀਆਂ ਮੋਹਨ ਭਾਗਵਤ ਦੇ ਨਾਲ ਤੁਹਾਡੀਆਂ ਫੋਟੋਆਂ ਆ, ਭਗਵੰਤ ਮਾਨ ਦੇ ਨਾਲ ਤੁਹਾਡੀਆਂ ਫੋਟੋਆਂ ਮਿਲ ਜਾਂਦੀਆਂ ਆ, ਨਰਿੰਦਰ ਮੋਦੀ ਦੇ ਨਾਲ ਤੁਹਾਡੀਆਂ ਤਸਵੀਰਾਂ ਆ। ਤੁਸੀਂ ਉਹਨਾਂ ਦੇ ਨਾਲ ਸਾਰਿਆਂ ਦੇ ਨਾਲ ਰਲ ਕੇ ਜਿਹੜਾ ਕੌਮ ਦਾ ਜਿਹੜਾ ਘਾਣ ਆ ਉਹ ਕੀਤਾ ਆ। ਤੇ ਅੱਜ ਵੀ ਤੁਸੀਂ ਸੁਧਰੇ ਨਹੀਂ ਹੋ, ਅੱਜ ਵੀ ਤੁਸੀਂ ਸਿੱਖ ਕੌਮ ਦੇ ਸਿਧਾਂਤਾਂ ਦੇ ਉਲਟ ਚੱਲ ਰਹੇ ਹੋ, ਪੰਥ ਖਾਲਸੇ ਦੇ ਵਿਰੁੱਧ ਜਿਹੜਾ ਆ ਉਹ ਭੁਗਤ ਰਹੇ ਹੋ, ਜਥੇਦਾਰਾਂ ਦੀ ਕਿਰਦਾਰਕੁਸ਼ੀ ਕਰ ਰਹੇ ਹੋ। ਜਿਹੜਾ ਤੁਹਾਨੂੰ ਸਮਝਾਉਣ ਦਾ ਯਤਨ ਕਰਦਾ ਤੁਸੀਂ ਉਹਨੂੰ ਹੀ ਜਿਹੜਾ ਸਰਟੀਫਿਕੇਟ ਦਿੰਦੇ ਹੋ। ਆਹ ਸੁੱਚਾ ਲੰਗਾਹ ਜਿਹੜਾ ਇੱਕ ਦੁਸ਼ਟ ਬੰਦਾ ਆ, ਜਿਹਦਾ ਨਾ ਕੋਈ ਦੀਨ, ਨਾ ਕੋਈ ਈਮਾਨ, ਨਾ ਕੋਈ ਕਿਰਦਾਰ, ਬਾਦ ਅਖਲਾਕੀ ਬੰਦਾ ਆ।
ਇਹਦੀਆਂ ਵੀਡੀਓ ਜਿਹੜੀਆਂ ਆ ਉਹ ਪਿਛਲੇ ਦਿਨੀ ਜਿਹੜੀਆਂ ਆ ਉਹ ਸਾਹਮਣੇ ਆਈਆਂ, ਕੀ ਕੁਝ ਹੋਇਆ, ਕਿ ਇਹਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਛੇਕਿਆ, ਕਿਵੇਂ ਲੇਲੜੀਆਂ ਕੱਢਦਾ ਫਿਰਦਾ ਸੀ। ਤੇ ਅੱਜ ਇਹੀ ਬੰਦਾ ਇਹ ਖਾਲਸਾ ਪੰਥ ਨੂੰ ਜਿਹੜਾ ਆ ਉਹ ਮੱਤਾਂ ਦਿੰਦਾ ਫਿਰਦਾ ਵਿਭਚਾਰੀ। ਨਰੈਣੂ ਮਹੰਤ ਦੀ ਜਿਹੜੀ ਰੂਹ ਆ ਉਹ ਤਾਂ ਆ ਸੁੱਚੇ ਲੰਗਾਹ ਦੇ ਵਿੱਚ ਵੜੀ ਹੋਈ ਏ, ਸੁਖਬੀਰ ਸਿੰਘ ਬਾਦਲ ਦੇ ਵਿੱਚ ਜਿਹੜੀ ਉਹ ਵੜੀ ਹੋਈ ਏ। ਜਿੰਨਾ ਨੁਕਸਾਨ ਅਬਦਾਲੀ ਨੇ, ਜ਼ਕਰੀਆ ਖਾਨ ਨੇ, ਮੀਰ ਮੰਨੂ ਨੇ, ਫਰੁਖਸੀਅਰ ਨੇ, ਇੰਦਰਾ ਗਾਂਧੀ ਨੇ, ਜਨਰਲ ਡਾਇਰ ਨੇ, ਬੁੱਚੜ ਬੇਅੰਤੇ ਨੇ, ਸੁਮੇਧ ਸੈਣੀ ਨੇ ਕੌਮ ਦਾ ਕੀਤਾ ਨਾ, ਉਸ ਤੋਂ ਵੀ ਵੱਧ ਨੁਕਸਾਨ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਨੇ ਕੀਤਾ। ਤੇ ਆ ਇਹਦੀ ਜਿਹੜੀ ਸਾਰੀ ਜੁੰਡਲੀ ਆ, ਚੀਮਾ, ਭੂੰਦੜ, ਆ ਵਲਟੋਹਾ ਤੇ ਆ ਲੰਗਾਹ ਵਰਗੇ, ਇਹ ਸਾਰੇ ਉਹਦੇ ਨਾਲ ਸਨ। ਤੇ ਅੱਜ ਵੀ ਜਿਹੜਾ ਆ ਉਹ ਤੁਹਾਨੂੰ ਲੱਗਦਾ ਆ ਕਿ ਸੁਖਬੀਰ ਬਾਦਲ ਤੁਹਾਨੂੰ ਬਹੁਤ ਮਹਾਨ ਲੱਗ ਰਿਹਾ ਆ, ਤੁਸੀਂ ਉਹਨੂੰ ਹੀ ਆਪਣਾ ਜਿਹੜਾ ਆ ਉਹ ਗੁਰੂ ਬਣਾ ਲਿਆ ਹੋਇਆ ਆ। ਤੁਹਾਡੇ ਵਿੱਚ ਉਹਨਾਂ ਦੁਸ਼ਟਾਂ ਦੀ ਜਿਹੜੀ ਆ ਰੂਹ ਆ ਉਹ ਵੜ ਚੁੱਕੀ ਹੋਈ ਆ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ, ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੇ ਨਾਲ, ਜਨਰਲ ਸ਼ਬੇਗ ਸਿੰਘ ਜੀ ਦੇ ਨਾਲ, ਬਾਬਾ ਠਾਰਾ ਸਿੰਘ ਜੀ ਵਰਗੇ ਸੂਰਮਿਆਂ ਦੇ ਨਾਲ, ਆ ਵਿਰਸਾ ਸਿੰਘ ਵਲਟੋਹੇ ਵਰਗੇ ਨੇ ਜਿਹੜੀਆਂ ਗਦਾਰੀਆਂ ਆ ਉਹ ਕੀਤੀਆਂ। ਅੱਜ ਕਿਉਂ ਨਹੀਂ ਇਹ ਸੰਘਰਸ਼ ਦੀ ਗੱਲ ਕਰਦੇ? ਅੱਜ ਕਿਉਂ ਨਹੀਂ ਇਹ ਕੌਮ ਦੀ ਆਜ਼ਾਦੀ ਦੀ, ਖਾਲਿਸਤਾਨ ਦੀ ਗੱਲ ਕਰਦੇ? ਅੱਜ ਵੇਖੋ ਕਿਵੇਂ ਬਾਦਲਾਂ ਦੇ ਕੁੱਛੜ ਜਿਹੜੇ ਆ ਉਹ ਚੜੇ ਪਏ ਆ। ਬਾਦਲ ਕਿਆਂ ਨੂੰ ਇਹਨਾਂ ਨੇ ਆਪਣਾ ਜਿਹੜਾ ਭਾਪਾ ਆ ਉਹ ਮੰਨ ਲਿਆ ਹੋਇਆ ਆ। ਜਿਵੇਂ ਸੁਖਬੀਰ ਸਿੰਘ ਬਾਦਲ ਨੇ ਉਹ ਸਿਰਸੇ ਵਾਲੇ ਨੂੰ ਆਪਣਾ ਬਾਪ ਬਣਾਇਆ ਸੀ, ਤੇ ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਆਪਣਾ ਜਿਹੜਾ ਬਾਪ ਆ ਉਹ ਬਣਾ ਲਿਆ ਹੋਇਆ ਆ। ਤੁਹਾਡੇ ਨਾਲ ਇੰਨੀ ਬੁਰੀ ਹੋ ਚੁੱਕੀ ਆ, ਪਰ ਫਿਰ ਵੀ ਤੁਹਾਨੂੰ ਜਿਹੜੀ ਆ ਸਮਝ ਨਹੀਂ ਲੱਗ ਰਹੀ, ਕਿਉਂਕਿ ਕਹਿੰਦੇ ਨਾ ਰੱਬ ਮੱਤ ਨਹੀਂ, ਰੱਬ ਸੱਟ ਨਹੀਂ ਮਾਰਦਾ, ਮੱਤ ਮਾਰਦਾ, ਤੇ ਫਿਰ ਤੁਹਾਡੀ ਜਿਹੜੀ ਮੱਤ ਆ ਉਹ ਮਾਰੀ ਜਾ ਚੁੱਕੀ ਹੋਈ ਆ। ਹੁਣ ਇਹੀ ਕੁਝ ਜਿਹੜਾ ਆ ਉਹ ਤੁਹਾਡੇ ਨਾਲ ਹੋਣਾ ਆ। ਜੋ ਕੁਝ ਤੁਸੀਂ ਦੂਜਿਆਂ ਦੇ ਉੱਤੇ ਇਲਜ਼ਾਮ ਲਾ ਰਹੇ ਹੋ ਨਾ, ਉਹ ਉਹ ਕੁਝ ਤੁਸੀਂ ਖੁਦ ਹੋ, ਖੁਦ ਹੋ ਤੁਸੀਂ ਉਹ ਸਾਰਾ ਕੁਝ। ਤੁਸੀਂ ਨਰੈਣੂ ਮਹੰਤ ਵੀ ਹੋ, ਤੇ ਤੁਸੀਂ ਆ ਲੁੱਚਾ ਲੰਗਾਹ ਜਿਹੜਾ ਜੋ ਕੁਝ ਕੀਤਾ, ਇਹ ਤੁਸੀਂ ਸਾਰਿਆਂ ਨੇ ਇਹੋ ਜਿਹੇ ਜਿਹੜੇ ਕੁਕਰਮ ਆ ਉਹ ਕੀਤੇ ਹੋਣਗੇ, ਤਾਂ ਹੀ ਤੁਹਾਡੇ ਨਾਲ ਆਹ ਕੁਝ ਜਿਹੜਾ ਆ ਉਹ ਹੋ ਰਿਹਾ ਆ। ਅੱਜ ਸਮੁੱਚੀ ਕੌਮ ਬਾਦਲਕਿਆਂ ਦੇ ਖਿਲਾਫ ਜਿਹੜੀ ਆ ਉਹ ਖੜੀ ਹੋ ਚੁੱਕੀ ਹੋਈ ਆ, ਕਿਉਂਕਿ ਨਾ ਤਾਂ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ, ਮਹਾਰਾਜ ਜੀ ਨੂੰ ਬਖਸ਼ਿਆ, ਨਾ ਤੁਸੀਂ ਪੰਜ ਪਿਆਰਿਆਂ ਨੂੰ ਬਖਸ਼ਿਆ, ਨਾ ਤੁਸੀਂ ਜਥੇਦਾਰਾਂ ਨੂੰ ਬਖਸ਼ਿਆ, ਨਾ ਤੁਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਬਖਸ਼ਿਆ, ਨਾ ਤੁਸੀਂ ਕਿਸੇ ਪੰਥ ਪ੍ਰਸਤ ਗੁਰਸਿੱਖ ਨੂੰ ਬਖਸ਼ਿਆ। ਤੇ ਜਿਹੜੀਆਂ ਜਥੇਬੰਦੀਆਂ ਬਾਦਲਾਂ ਦੇ ਨਾਲ ਰਲ ਕੇ ਚੱਲਦੀਆਂ ਸੀ, ਉਹ ਅੱਜ ਸਾਰੀਆਂ ਇਹਨਾਂ ਦੇ ਵਿਰੋਧ ਦੇ ਵਿੱਚ ਜਿਹੜਾ ਆ ਉਹ ਭੁਗਤ ਆਈਆਂ ਹੋਈਆਂ ਆ। ਜਿਵੇਂ ਮਰਜ਼ੀ ਹਾਲਾਤ ਬਣ ਗਏ ਨਾ, ਅੱਜ ਤੁਹਾਡੇ ਡੁੱਬਦੇ ਜਹਾਜ਼ ਦੇ ਵਿੱਚੋਂ ਲੋਕੀ ਜਿਹੜੇ ਆ ਉਹ ਛਾਲਾਂ ਮਾਰਦੇ ਪਏ ਆ। ਪਰ ਜਿਨ੍ਹਾਂ ਨੇ ਬਾਦਲਕਿਆਂ ਦੇ ਨਾਲ ਰਲ ਕੇ ਕੌਮ ਦੇ ਨਾਲ ਗਦਾਰੀਆਂ ਕੀਤੀਆਂ, ਪਾਪ ਕਮਾਏ, ਪੰਥ ਇਹਨਾਂ ਨੂੰ ਵੀ ਨਹੀਂ ਬਖਸ਼ੇਗਾ। ਸੁਖਬੀਰ ਸਿੰਘ ਬਾਦਲ, ਉਹਦੇ ਉੱਤੇ ਜੋ ਭਾਈ ਨਰੈਣ ਸਿੰਘ ਚੌੜੇ ਨੇ ਜਿਹੜਾ ਹਮਲਾ ਆ ਉਹ ਕੀਤਾ ਸੀ, ਉਹ ਕਿਉਂ ਹਮਲਾ ਕੀਤਾ ਸੀ? ਕਿਉਂਕਿ ਸ਼ਾਇਦ ਉਹ ਗੁਰਸਿੱਖ ਇਹ ਗੱਲ ਜਾਣਦਾ ਸੀ ਕਿ ਇਹ ਲੋਕ ਸੁਧਰਨ ਵਾਲੇ ਨਹੀਂ ਆ, ਇਹ ਪਹਿਲਾਂ ਤਰ੍ਹਾਂ ਹੀ ਪੰਥ ਦੇ ਨਾਲ, ਕੌਮ ਦੇ ਨਾਲ ਜਿਹੜੀਆਂ ਗਦਾਰੀਆਂ ਆ ਉਹ ਕਰਨਗੇ। ਪਰ ਇਹ ਲੋਕ ਯਾਦ ਰੱਖਣ ਕਿ ਖਾਲਸਾ ਪੰਥ ਬਹੁਤ ਡਾਢਾ ਆ, ਉਹ ਅਕਾਲ ਪੁਰਖ ਬਹੁਤ ਡਾਢਾ ਆ। ਤੁਹਾਡਾ ਲੋਕ ਵੀ ਖਰਾਬ ਆ ਤੇ ਤੁਹਾਡਾ ਜਿਹੜਾ ਪਰਲੋਕ ਹੈ ਉਹ ਵੀ ਖਰਾਬ ਆ। ਇੱਥੇ ਵੀ ਛਿੱਤਰ ਖਾਓਗੇ ਤੇ ਅਗਾਂਹ ਵੀ ਜਿਹੜਾ ਤੁਸੀਂ ਛਿੱਤਰ ਆ ਉਹ ਖਾਓਗੇ। ਆਹ ਲੁੱਚੇ ਲੰਗਾਹ ਵਰਗੇ, ਵਿਰਸੇ ਵਲਟੋਹੇ ਵਰਗੇ ਆਪਣੀ ਜਿਹੜੀ ਜ਼ਬਾਨ ਆ ਇਹ ਖਾਲਸਾ ਪੰਥ ਦੇ ਖਿਲਾਫ ਤੇ ਜਥੇਦਾਰਾਂ ਦੇ ਖਿਲਾਫ ਬੰਦ ਕਰ ਲੈਣ, ਨਹੀਂ ਤਾਂ ਫਿਰ ਪੰਥ ਨੂੰ ਜਿਹੜਾ ਆ ਉਹ ਇਹਨਾਂ ਬਾਰੇ ਵੀ ਜਿਹੜਾ ਆ ਉਹ ਕੁਝ ਸੋਚਣਾ ਪਏਗਾ। ਸੋ ਇੰਨੀਆਂ ਕੁ ਬੇਨਤੀਆਂ ਦਾਸ ਨੇ ਆਪ ਸੰਗਤਾਂ ਦੇ ਨਾਲ ਕਰਨੀਆਂ ਸੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਦਾਸ ਰਣਜੀਤ ਸਿੰਘ, ਵਿਦਿਆਰਥੀ ਦਮਦਮੀ ਟਕਸਾਲ, ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।